ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੰਧੂ ਸਾਹਿਬ ਕਾ ਪਹੁੰਚ ਚੁੱਕੇ ਸ਼ੇਰਾ ਸਿੰਘ ਸੰਧੂ, ਪਿੰਡ ਰਬਾਲਾ ਵਾਲੇ, ਜ਼ਿਲ੍ਹਾ ਗੁਰਦਾਸਪੁਰ ਦਾ ਜੀ, ਤਹਿਸੀਲ ਡੇਰਾ ਬਾਬਾ ਨਾਨਕ, ਨਜ਼ਦੀਕ ਹਨ ਫਤਿਹਗੜ੍ਹ ਚੂੜੀਆਂ। ਤੇ ਆਓ ਬਾਈ ਜੀ ਨੇ ਗੱਲਬਾਤ ਕਰੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅੱਜ ਤੁਹਾਡੀ ਵੀਡੀਓ ਬਣਾਉਣੀ ਸੀ, ਪਰ ਤੁਸੀਂ ਪਹਿਲੇ ਸੱਜ ਵੱਜ ਗਏ ਆ।
ਕਿੱਦਾਂ?
ਤੁਹਾਡੀ ਡਿਮਾਂਡ ਆਏ ਪਰ ਲੇਟ ਹੋ ਗਏ, ਤੁਹਾਡੀ ਡਿਮਾਂਡ ਆਈ ਸੀ, ਡਿਮਾਂਡ ਡਿਮਾਂਡ ਆਈ ਸੀ ਕਿ ਭਰਾ ਦਾ ਫੋਨ ਆਇਆ ਸੀ, ਉਹ ਕਹਿੰਦੇ ਕਿ ਬਾਈ ਕਹਿੰਦੇ ਜਦੋਂ ਪੱਗ ਪੁੱਗ ਬੰਨ੍ਹਦਾ ਹੋਵੇ ਤੇ ਸਾਨੂੰ ਕਹਿੰਦਾ ਉਹ ਵੀਡੀਓ ਬਣ ਦਿਖਾਏ ਕਿੰਨਾ ਟਾਈਮ ਲੱਗਦਾ।
ਆਹੋ, ਤੂੰ ਲੇਟ ਹੋ ਗਿਆ ਕਿ? ਹਾਂ, ਨਹੀਂ ਮੈਂ ਡਿਮਾਂਡ ਕਾਹਦੀ ਭਲਾ ਦੱਸ। ਹਾਂ ਹਾਂ,
ਮੈਂ ਕਿਹਾ ਘੱਟਾ ਦੋ ਘੰਟੇ ਲੱਗ ਜਾਂਦੇ ਆ।
ਅੱਛਾ, ਨਹੀਂ ਮੈਂ ਤੇ ਨਹੀਂ ਐਵੇਂ ਦੋ ਪੰਜਾਂ ਮਿੰਟਾਂ ਦਾ ਕੰਮ ਤੇਰੇ ਬੰਨ ਕੇ ਵੀਡੀਓ, ਮੈਂ ਅੱਜ ਤਾਂ ਬੰਨ ਰਹੀ ਆ ਵੀਡੀਓ ਤੇਰੀ ਪਾਉਣੀ ਆ ਹੁਣ, ਹੁਣ ਤੂੰ ਆਪੇ ਫਸ ਗਿਆ ਹੁਣ।
ਤੇ ਮੈਂ ਕਿਹਾ ਕੋਈ ਗੱਲ ਨਹੀਂ, ਜਿੱਦਣ ਤਿਆਰ ਹੋ ਨਾ ਬਾਈ ਫਿਰ ਕੋਈ ਮੇਰਾ ਤੇਰੀ ਵੀਡੀਓ ਬਣਾਵਾਂਗੇ।
ਹਾਂ ਠੀਕ ਹੈ
ਹੁਣ ਤੁਸੀਂ ਕੀ ਕਹੀਏ, ਤੁਸੀਂ ਤਾਂ ਪਹਿਲੇ ਤਿਆਰ ਹੋਏ ਬੈਠੇ
ਠੀਕ ਹੈ ਠੀਕ, ਤਿਆਰੀ ਫਿਰ ਤੂੰ ਫਿਰ ਆਉਂਦਿਆਂ ਤੇ ਕੈਮਰਾ ਸਾਡੇ ਵੱਲ ਸਿੱਧਾ ਕਰ ਦੇਣਾ ਹੁੰਦਾ।
ਵਿਆਹ ਜਿੰਨਾ ਜਾਇਆ ਬਣ ਚਲੇ। ਹੋਰ ਹੋਰ ਸੁਣਾਓ?
ਵਧੀਆ, ਚੜ੍ਹਦੀ ਕਲਾ ਮਹਾਰਾਜ ਬਾਬਾ ਬੁੱਢਾ ਸਾਹਿਬ ਜੀ ਦੀ ਨਾ ਕਿਰਪਾ। ਸੰਦੀਪ ਵੀਰ, ਆ ਵੀਡੀਓ ਇੱਕੋ ਹਫਤਾ ਹਫਤਾ ਹੋਇਆ ਭਾਈ ਨੂੰ ਵੀਰ ਜੀ, ਇੰਨੇ ਫੋਨ ਆ ਗਏ ਸ਼ੇਰੇ ਵੀਰ ਵੀਡੀਓ ਸ਼ੇਅਰ।
ਹਾਂਜੀ ਹਾਂਜੀ
ਉਦੋਂ ਨਾ ਜਰਮਨ ਦੀ ਮਾਮੇ ਦੀ ਕੁੜੀ ਦਾ ਵਿਆਹ ਸੀ, ਉੱਥੇ ਚੱਲ ਗਏ, ਮਈਆਂ ਛੇ ਸੱਤ ਹੈਗੀਆਂ ਸੀ।
ਹਾਂਜੀ। ਹੂੰ
ਸਗੋਂ ਅਲੀਵਾਲ ਮਿਰਜੇ ਦੀਆਂ ਕਾਦੀਆਂ ਦਾ ਕੋਈ ਬੰਦਾ ਕੋਈ ਬਾਹਰੋਂ ਆਇਆ ਸੀ ਵੀਰ, ਤੇ ਉਹਨੇ ਮੰਨ ਲਾ ਨਵਾਂ ਹੀ ਕੰਮ ਚਲਾਉਣਾ ਸੀ, ਤੇ ਉਹ ਛੇ ਦੀਆਂ ਛੇ ਹੀ ਮਈਆਂ ਲੈ ਗਿਆ ਉਦੋਂ।
ਹੂੰ ਹਾਂਜੀ। ਚਲੋ ਚਲੋ, ਵਧੀਆ ਹੋ ਗਿਆ, ਵਧੀਆ।
ਹਾਂ, ਤੇ ਹੁਣ ਤੁਸੀਂ ਆਖਿਆ ਸੀ, ਹੁਣ ਵੀ ਦੋ ਤਿੰਨ ਬੰਦੇ ਫੋਨ ਡੇ ਕਰਨ, ਮੈਂ ਵੀਡੀਓ ਬਣਾਉਣ ਲੱਗੇ, ਬਾਅਦ ਚ ਆ ਜਿਓ।
ਨਾ ਨਾ ਨਾ,
ਇਦਾਂ ਕੰਮ ਕਰ ਵਧੀਆ ਸੰਦੀਪ, ਜਦੋਂ ਚੰਗਾ ਕਰੀਏ ਚੱਲੀ ਜਾਂਦਾ ਹਨਾ, ਚੱਲੀ ਜਾਂਦਾ।
ਚੱਲੀ ਯਾਰ, ਚੱਲੀ ਯਾਰ।
ਅੱਜ ਵੀ ਆਪਣੇ ਕੋਲ ਮਈਆਂ ਦੋ ਗਾਵਾਂ ਸੀ, ਉਹ ਮੁੰਡਾ ਵੀਰ ਜੋਬਨ ਮਾਛੀ ਨੰਗਲ ਵਾਲਾ, ਉਹ ਗਾਵਾਂ ਦਾ ਕੰਮ ਕਰਦੇ, ਗਾਵਾਂ ਲੈ ਗਿਆ ਵੀਡੀਓ ਪਾਉ।
ਠੀਕ ਹੈ ਠੀਕ ਹੈ। ਅੱਛਾ ਅੱਛਾ ਅੱਛਾ, ਲੈ ਗਿਆ।
ਮੈਂ ਕਿਹਾ ਪਾ ਲੈ ਵੀਡੀਓ ਬਣਾ ਲੈਂਦੇ, ਫਿਰ ਮੈਂ ਕਿਹਾ ਫੋਨ ਨਜਾਇਜ਼ ਆਉਂਦੇ, ਫਿਰ ਕਿਉਂ ਆਪਾਂ ਆ ਹੁਣੇ ਲੱਦ ਕੇ ਖੜੀਆਂ ਵੱਡੀਆਂ ਵੈੜਾਂ ਅਠਾਈ ਅਠਾਈ ਤੀਹ ਤੀਹ ਕਿਲੋ ਲਿਆ ਕਰਾਂਗੇ, ਇੱਕ ਦੋ ਵੈੜਾਂ ਵਿੱਚ ਮੰਗ ਹੁੰਦੀ, ਵੱਡੀਆਂ ਵੈੜਾਂ ਡੱਬੀ ਤੁਹਾਨੂੰ ਵਿਖਾਉਣਾ ਬੜੀਆਂ ਚੰਗੀਆਂ।
ਨਹੀਂ ਨਹੀਂ ਨਹੀਂ, ਲੋੜ ਨਹੀਂ। ਅੱਛਾ ਅੱਛਾ, ਚਲੋ। ਨਹੀਂ ਨਹੀਂ, ਲੈ ਲੈ ਕਰੋ, ਲੈ ਠੀਕ
ਹਾਂ, ਇਹ ਲੈ ਗਿਆ ਖੜ ਕੇ, ਇਹਨੇ ਘੱਲਣੀਆਂ ਉਧਰ ਕਿਤੇ ਮਾਲਵੇ ਵੱਲ।
ਆ। ਠੀਕ ਹੈ ਠੀਕ ਹੈ, ਚਲੋ।
ਹਾਂ ਸੰਦੀਪ ਵੀਰ, ਮਈਆਂ ਆਪਣੇ ਕੋਲ ਵੇਖ, ਇੱਧਰ ਵੇਖ ਮੈਂ ਕਿਤੇ ਤੂੰ ਇੰਜਣ ਹੀ ਬੰਨੇ ਨਾ, ਪੰਜ ਮਈਆਂ ਸੂਈਆਂ ਨੇ ਤੇ ਦੋ ਕੁ ਗੱਬਣਾ ਨੇ ਵਿੱਚੋਂ।
ਹਾਂ, ਇੰਜਨ ਹੀ ਬੰਨੇ ਹੈਗੇ। ਆ ਜਾਓ ਫਿਰ, ਕਰੀ ਸ਼ੁਰੂ।
ਹਾਂ ਕਰੀਏ ਸ਼ੁਰੂ।
ਲਓ ਲਿਆਓ ਜੀ, ਫੜਾਓ।
ਹਾਂ, ਅੱਜ ਕਿੱਥੇ ਰਹਿ ਗਿਆ ਸ਼ੰਭੂ?
ਸ਼ੰਭੂ ਪੰਜ ਚਾਰ ਦਿਨ ਬਾਹਰ ਗਿਆ, ਵਿਆਹ ਹੋਈ ਹੈ ਤੁਹਾਡੇ ਕੋਲ, ਵਿਆਹ ਹੀ ਵੇਖੀ ਜਾਂਦਾ ਵੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂ,
ਸੰਦੀਪ ਵੀਰ, ਮੈਂ ਵੇਖ ਤੂੰ ਇੱਧਰ ਗੱਬਣ ਆ ਨੀਲੀ ਦੀ, ਮੈਂ ਤੇ ਵੇਖ ਪਿੱਠ ਪੁੜਾ ਵਿਖਾ ਕੇ ਦੇ।
ਗੱਬਣ
ਅਜੇ ਸੰਦੀਪ ਵੀਰ ਸੱਤ ਅੱਠ ਦਿਨ ਲੈ ਜੂ, ਮੈਂ ਦਾ ਸਰੀਰ ਵੇਖ ਕੇ ਦੇ।
ਨਹੀਂ, ਠੀਕ ਹੈ ਫਿਰ।
ਸੰਦੀਪ ਵੀਰ, ਨਸਲ ਇੰਨੀ ਆ ਮੈਂ ਦੀ ਵੀ ਇੱਕ ਖੋਰ ਚਿੱਟਾ ਤੇ ਇੱਕ ਕਾਲਾ, ਇੱਧਰ ਕਹਿ ਦਈਦਾ ਵਿਖਾ ਵੀ ਦੇ, ਅੱਗੇ ਵੀ ਦੋ ਤਿੰਨ ਆਖਿਆ, ਕਹਿੰਦੇ ਖੋਰ ਚਿੱਟਾ ਕਾਲਾ ਵੀ ਹੁੰਦਾ।
ਹਾਂ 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 ਹਾਂ, ਨਹੀਂ, ਹਾਂ,
ਉਧਰ ਵੇਖ ਲਾ ਸੰਦੀਪ ਵੀਰ, ਇੱਕ ਕਾਲਾ ਉਹਦੇ ਇੱਕ ਚਿੱਟਾ, ਇੰਨੀ ਨਸਲ ਆ ਝੋਟੀ ਦੇ ਵੇਖ।
ਨੀਲੀ ਨੀਲੀ ਜਾ ਕੇ ਮੈਂ
ਹਾਂ ਨੀਲੀ ਚ ਸੰਦੀਪ ਵੀਰ ਪੰਦਰਾਂ ਸੋਲਾਂ ਕਿਲੋ ਮੈਂ ਦਾ ਰਿਕਾਰਡ ਆ, ਅਜੇ ਸੱਤ ਅੱਠ ਦਿਨ ਮੈਂ ਲੇਥੋਂ ਪੇਥੋਂ ਹੋ ਗਏ ਸੂਹ ਤੇ ਵਜਨ ਵੇਖੀ ਤੁਰਦੀ ਵੇਖ ਮੈਂ ਕਿਤੇ ਵੇਖ ਸੋਹਣੀ ਵੇਖ ਤੇ ਵੱਡੀ ਵੇਖ ਮੈਂ।
ਬਸ ਠੀਕ ਹੈ ਫਿਰ। ਵੱਡੀ ਮੈਂ ਪੂਰੀ।
ਹਾਂ
ਕਿੰਨਾ ਟਾਈਮ ਲੈ ਜੂ ਅਜੇ?
ਸੰਦੀਪ ਸੱਤ ਅੱਠ ਦਿਨ ਲੈ ਜਾਣੇ ਮੈਂ ਨੇ ਅਜੇ।
ਸੱਤ ਅੱਠ ਦਿਨ ਲੈ ਜਾਣੇ ਮੈਂ ਹਨਾ।
ਹਾਂ
ਠੀਕ ਆ,
ਚੰਗੀ ਝੋਟੀ ਸੰਦੀਪ ਵੀਰ, ਐ ਸਾਰੀਆਂ ਨਿਸ਼ਾਨੀਆਂ ਪੂਰੀਆਂ ਨੇ।
ਨਹੀਂ ਠੀਕ ਆ, ਬਿਲਕੁਲ।
ਹਾਂ ਚੰਗੀ ਆ ਨਾ ਸੰਦੀਪ ਵੀਰ, ਵੇਖ ਪਿੱਠ ਪੁੜਾ ਵੇਖ।
ਪੂਰੀ ਪੂਰੀ ਚੰਗੀ, ਪੂਰੀ ਚੰਗੀ ਆ।
ਹਾਂ ਨਸਲ ਬੜੀ ਆ, ਚੌੜੀ ਚਾੜੀ ਵੇਖ ਸੰਦੀਪ ਵੀਰ ਕਿੰਨੀ ਆ ਮੈਂ।
ਐਂਡ ਆ ਗਏ ਬਸ।
ਹਾਂ ਕਰ ਲੈਂਦੇ ਦੋ।
ਹਾਂਜੀ ਫਿਰ
ਸੰਦੀਪ ਵੀਰ ਕਿੰਨੇ ਦੇ ਦਈਏ?
ਕਰ ਦੋ ਬਸ ਜਿੰਨਾ ਕੁ ਹੁੰਦਾ।
ਹੈਂ ਸੰਦੀਪ, ਸਵਾ ਦੀ ਮੈਂ ਦੇ ਦਾਂਗੇ ਤੇ ਪੰਜ ਹਜ਼ਾਰ ਵਿੱਚ ਛੋਟ ਕਰ ਦਾਂਗੇ, ਇੱਕ ਵੀਹ ਉਹ ਚੋਂ ਵੀ ਮਾਨਤਾਨ ਕਰ ਦਾਂਗੇ।
ਚਲੋ ਠੀਕ ਆ, ਇੱਕ ਵੀਹ ਦੀ। ਨਹੀਂ ਠੀਕ ਆ, ਵਾਹ ਜੀ ਵਾਹ, ਵਾਹ।
ਹਾਂ ਵੇਖ ਲਾ ਸੰਦੀਪ, ਸਫਾਈ ਵੇਖ ਮੈਂ ਦੀ, ਵੇਖ ਲਾ ਮੈਂ ਸਵਾ ਦੀ ਮਹੀਂ ਵਿਕਦੀ ਆ ਪਰ ਬਿਲਕੁਲ ਜਾਇਜ਼ ਮੁੱਲ।
ਆ ਰੇਟ ਬਿਲ ਨਹੀਂ ਠੀਕ ਆ, ਜੈ ਹਾਂ ਵੇਖਦੀ ਆ, ਜਾਇਜ਼ ਕਮਾਈ।
ਸੰਦੀਪ, ਇੱਧਰ ਮੈਂ ਵਿਖਾ ਕਰਾਂ, ਮਈਆਂ ਬੜੀਆਂ ਲਿਆਂਦੀਆਂ ਨੇ ਸੰਦੀਪ ਵੀਰ, ਪਰ ਤੂੰ ਭਰਾ ਮੇਰਾ ਜਿੱਦਾਂ ਸੋਨੂ ਵੀਰ ਜੈਤੋ ਸਰਜੀ ਵਾਲਾ ਕਹਿੰਦਾ ਨਹੀਂ ਗਾਈ ਤੇ ਮੈਂ ਵਿਖਾ ਦੇ ਵੀ ਕਿੱਡੀ ਕੁ ਮੈਂ ਆ।
ਹਾਂ ਹਾਂ, ਨਹੀਂ ਬਹੁਤ ਵੱਡੀ।
ਇਹ ਸੰਦੀਪ ਵੀਰ ਇੱਕ ਗੱਲ ਆ, ਮਹੀਂ ਉਹਨੂੰ ਦੇਣੀ ਜਿਹੜਾ ਇੱਥੇ ਆਊਗਾ।
ਹਾਂ ਅੱਛਾ,
ਹਾਂ ਵੀ ਇਹ ਜੇ ਕੋਈ ਛੋਟੀ ਕਹਿ ਦੂ ਨਾ ਮਹੀਂ ਤੇ ਮਹੀਂ ਏਦਾਂ ਦੇ ਦਾਂਗੇ। ਇੱਧਰ ਵੇਖ ਲੈ, ਮਹੀਂ ਨਵਾ ਲੈਣ ਦੇ ਹੱਥ ਵੀ ਨਾ ਤਾਂ ਨੂੰ ਕਰਕੇ ਜਾਂਦਾ, ਏਡੀ ਵੱਡੀ ਮਹੀਂ ਆ।
ਵਾਹ, ਨਹੀਂ ਨਹੀਂ ਦੱਸ ਦੱਸੀ ਜਾਣਾ ਬਾਈ, ਦੱਸੀ ਜਾਣਾ।
ਸੰਦੀਪ ਵੀਰ, ਸੂਆ ਕੋਈ ਤੀਜਾ ਲਾ ਸਕਦਾ, ਪਰ ਮੈਂ ਨੇ ਝੋਟੀ ਨੇ ਦੂਜਾ ਸੂਆ ਸੂਣਾ, ਸੂਆ ਸੂ ਕੇ ਸੱਤਾਂ ਅੱਠਾਂ ਮਹੀਨਿਆਂ ਦੀ ਦੁਬਾਰਾ ਝੋਟੀ ਖਾਲੀ ਨਿਕਲੀ, ਸੂਆ ਦੂਜਾ ਹੀ ਸੂਣਾ ਆ, ਪਰ ਸਾਡੇ ਲੋਕ ਤੀਜਾ ਲਾ ਲੇ, ਇੱਕ ਹਫਤਾ ਖੜਦੀ ਤੇ ਇੱਧਰ ਸਫਾਈ ਵੇਖ ਮੈਂ ਦੀ ਸੰਦੀਪ ਵੀਰ, ਥਾਣ ਵੇਖ ਲੱਗਾ ਕਦੇ ਹੈ।
ਹੂੰ ਤੇ ਬਾਈ ਜੀ ਕਿੰਨਾ ਕਰੂ ਦੁੱਧ ਫਿਰ ਇਹ? ਦੁੱਧ ਕਿੰਨਾ ਕਰੂਗੀ?
ਦੁੱਧ ਸੰਦੀਪ ਵੀਰੇ ਸੋਲਾਂ ਤੋਂ ਪਾਰ ਹੀ ਜਾਊ, ਮੈਂ ਦੱਸਣ ਡਈ ਆਪਣੀ ਸਮਝ ਕਰਨੀ ਗੱਬਣ ਮੈਂ ਦੀ ਇੱਧਰ ਮੈਂ ਦਾ, ਪਰ ਕੱਦ ਵੇਖ ਲਾ।
ਸੋਲਾਂ ਤੋਂ ਬਾਅਦ। ਨਹੀਂ ਦੇਖਦੀ ਬਈ, ਦੇਖਦੀ ਪਈ
ਹੁਣ ਵੀਡੀਓ ਦੇ ਮੈਨੂੰ ਨਹੀਂ ਸੰਦੀਪ ਵੀਰ ਪਤਾ ਕਿੱਡੀ ਲੱਗਣੀ ਕਿੱਡੀ ਨਹੀਂ, ਪਰ ਬਹੁਤ ਵੱਡੀ ਮਹੀਂ ਜਿਹਨੂੰ ਕਹਿ ਦਈਦਾ ਆ, ਸੌ ਚੋਂ ਨਹੀਂ ਹਜ਼ਾਰਾਂ ਚੋਂ ਮਹੀਂ ਇੱਕ ਹੁੰਦੀ ਕਿਤੇ ਏਡੀ।
ਨਹੀਂ, ਬਹੁਤ ਬਹੁਤ ਵੱਡੀ ਆ। ਲਓ ਜੀ, ਨਹੀਂ ਹੈਗੀ ਹੈਗੀ ਬਾਈ ਜੀ, ਹੈਗੀ ਆ, ਐਂਡੀ ਆ, ਐਂਡੀ ਆ ਤੇ।
ਹਾਂ ਵੇਖ ਮਹੀਂ ਸੰਦੀਪ ਵੀਰ, ਅਰੇ ਸੰਦੀਪ ਵੀਰ ਸਾਰਾ ਪਿੱਛੇ ਚੱਡਾ ਫੁੱਟ ਫੁੱਟ ਬਾਹਰ ਆਊਗੀ ਮਹੀਂ।
ਹੂੰ
ਅਰੇ ਸੰਦੀਪ ਵੀਰ ਮਹੀਂ ਨੇ ਜੀ ਨਹੀਂ ਲਾਇਆ ਆਣ ਕੇ, ਇੱਕੋ ਮੈਂ ਸੀ ਉਹਨਾਂ ਦੇ ਕੋਲ, ਮੈਂ ਵੇਖ ਕੇ ਦੇ ਦੂੰ ਹੁਣ ਸਿੰਗਲ ਹੱਡੀ, ਮੈਂ ਵੱਡੀ ਜਿਹਨੂੰ ਕਹਿ ਦਈਦਾ, ਮੈਂ ਉਹਨੂੰ ਦੇਣੀ ਜਿਹੜਾ ਇੱਥੇ ਆਊਗਾ।
ਨਹੀਂ ਲੱਗਾ। ਅੱਛਾ ਮੈਂ ਨਾ ਬਸ ਠੀਕ ਆ, ਉਹ ਨਹੀਂ ਦੇਣੀ ਹਨਾ।
ਹਾਂ ਹਾਂ, ਉਹ ਉਦਾਂ ਕੋਈ ਕਿਸੇ ਨੇ ਵੱਡੀ ਛੋਟੀ ਜਾਪਦੀ ਆ ਫੜ।
ਚਲੋ ਨਹੀਂ ਬਿਲਕੁਲ ਨਹੀਂ, ਜੋ ਪੱਕਿਆ ਤਾਂ ਵੱਡੀ ਆ ਤਾਂ ਵੱਡੀ ਆ।
ਹਾਂ ਥਾਣ ਵੇਖ ਸੰਦੀਪ ਵੀਰ, ਮੈਂ ਨੂੰ ਲੱਗਾ ਕਿਤੇ ਥਾਂ ਵੇਖ, ਥਾਣ ਵੇਖ ਲੱਗਾ ਕਿਤੇ ਮੈਂ ਨੂੰ।
ਹਾਂਜੀ ਠੀਕ ਆ,
ਹਾਂ ਤੁਰਦੀ ਵੇਖ ਕਿਤੇ,
ਹਾਂਜੀ ਹਾਂ ਬਿਲਕੁਲ।
ਵੇਖ ਸੰਦੀਪ ਵੀਰ, ਮੈਂ
ਹਾਂਜੀ ਬਾਈ ਮੜਾ ਰੁਕ ਜੀ।
ਵੇਖ ਮੈਂ
ਆ
ਸਫਾਈਆਂ ਵੇਖ ਸੰਦੀਪ ਵੀਰ ਮੈਂ ਦੀਆਂ, ਇੱਧਰ ਵੇਖ, ਅਜੇ ਕੋਈ ਥਣਾ ਇਹ ਡੋਕਾ ਨਹੀਂ ਮਾਰਿਆ, ਵੇਖ ਮੈਂ ਨੇ ਵੇਖ
ਆ ਠੀਕ ਹੈ, ਵੇਖੋ ਇਧਰ ਵੇਖੋ।
ਵੇਖ
ਚਲੋ
ਇਹ ਤੋਂ ਠੰਡੀ ਸੰਦੀਪ ਵੀਰ ਕੁਆਲਿਟੀ ਵਾਲੀ ਮੈਂ ਆ, ਵੇਖ ਇੱਥੋਂ ਬਾਅਦ ਗੱਬਣ ਮਹੀਂ ਕਿਹੜੀ ਥੱਲੇ ਬਿਆਨ ਦਿੰਦੀ, ਇੱਧਰ ਵੇਖ।
ਨਹੀਂ ਕੁਆਲਿਟੀ ਆ, ਕੁਆਲਿਟੀ ਕੁਆਲਿਟੀ ਆ, ਕੁਆਲਿਟੀ।
ਹਾਂ ਸੰਦੀਪ ਵੀਰ ਮੈਂ ਤਾਂ ਹੈਗੀ ਆ ਡੇਢ ਲੱਖ ਦੀ ਹੈਗੀ, ਹੱਕ ਰੱਖਦੀ ਮਹੀਂ, ਬੜਾ ਬੜਾ ਮੁੱਲ ਆ ਬਾਹਰ ਡੰਗਰਾ।
ਹੂੰ ਨਹੀਂ ਹੈਗੀ, ਹੈਗੀ ਆ।
ਸੰਦੀਪ ਵੀਰ ਅੱਜ ਹਾਂ ਨਾ ਮਹੀਂ ਇੱਕ ਤੀਹ ਦੀ ਦਵਾਂਗੇ, ਜਾਇਜ਼ ਹੈ ਕਿ ਨਹੀਂ ਸੰਦੀਪ ਵੀਰ?
ਨਹੀਂ ਠੀਕ ਆ, ਜੈ ਜੈ ਬਿਲਕੁਲ ਜੈ।
ਆ ਝੋਟੀ ਸੂਈ ਆ ਕੱਲ ਸੂਏ ਪਰਸੋਂ ਵਾਲਾ, ਤੇ ਵੇਖ ਮੈਂ ਵੇਖ, ਇਹ ਵੀ ਵੇਖ ਮੈਂ ਵੇਖ ਮੈਂ ਸੰਦੀਪ ਵੀਰ।
ਇਹ ਵੀ ਉਹਦੀ ਭੈਣ ਹੀ ਆ ਸਮਝ ਲਓ ਹਨਾ।
ਹਾਂ ਸੰਦੀਪ ਵੀਰ ਬੋਲਾ ਹੀ ਆ ਦਸ ਗਿਆਰਾਂ ਕਿਲੋ ਸੋ ਕੱਲ ਦੀ ਸੂਈ ਆ ਤੇ।
ਕਿੰਨਾ ਦੁੱਧ ਆ ਜੀ? ਦਸ ਗਿਆਰਾਂ ਕਿਲੋ ਇਸ ਟਾਈਮ ਬੋਲਾ ਹੀ ਆ।
ਹਾਂ ਪੰਦਰਾਂ ਪਲੱਸ ਵਾਲੀ ਸੰਦੀਪ ਵੀਰ ਮੈਂ ਵੇਖ ਲਾ, ਇੱਧਰ ਵੇਖ ਮੈਂ ਵੇਖ, ਅਜੇ ਲੱਪੇ ਗਿਆ ਮੈਂ
ਤੋਰੋ ਪੰਦਰਾਂ ਪਲੱਸ ਵਾਲੇ, ਬਹੁਤ ਵੱਡੀ ਮੈਂ ਵਾ। ਠੀਕ ਆ, ਕੱਟੀ ਕੱਟਾ
ਮਗਰ ਇਹਦੇ ਕੱਟਾ ਸ਼ਾਇਦ, ਪਰ ਮੈਂ ਵੇਖ ਲਾ ਕਿੱਡੀ ਆ ਸੰਦੀਪ ਵੀਰ।
ਕੱਟਾ ਮਗਰ ਆ ਗਿਆ ਤੇ ਦੇਖੋ ਬਹੁਤ ਵੱਡੀ ਮੈਂ ਚੰਗੇ ਥਾਂ ਦੇ ਵਾਲੀ ਆ।
ਹਾਂ ਅਰੇ ਸੰਦੀਪ ਵੀਰ ਡੰਗਰ ਅੱਧਾ ਲੱਗਦਾ ਸੂਆ ਇੱਕ ਨਾ। ਹਾਂ ਬਹੁਤ ਵੱਡੀ ਮਹੀਂ ਆ, ਕੋਈ ਨਿੱਕੀ ਮਹੀਂ ਨਹੀਂ ਹੈਗੀ, ਐ ਲੰਬੀ ਵੇਖ ਕਿੱਡੀ ਲੰਮੀ ਮਹੀਂ ਆ।
ਬਿਲਕੁਲ ਜੀ ਬਿਲਕੁਲ। ਨਾ ਨਾ ਨਿੱਕੀ ਮੰਨ ਕੇ ਨਾ ਹੀ ਆਵੇ ਕੋਈ, ਹੈ ਹੀ ਬਹੁਤ ਵੱਡੀ ਆ।
ਥਣ ਵੇਖ ਲੱਗਾ ਸੰਦੀਪ ਵੀਰ, ਮਾੜੀਆਂ ਮੋਟੀਆਂ ਭਲਾ ਭੁਲਾ ਹੈਗੀਆਂ ਉਧਰ ਉਧਰ।
ਹਾਂ ਨਿੱਕੀ ਦਾ ਨਾ ਹੀ ਸਮਝ ਕੇ ਆਵੇ ਕੋਈ ਨਹੀਂ।
ਹਾਂ
ਸ਼ੇਰਾ ਜੀ ਫਿਰ ਇਹਦਾ ਮੁੱਲ?
ਸੰਦੀਪ ਵੀਰ ਉਹਨਾਂ ਤੁਹਾਨੂੰ ਸਤਾਰਾਂ ਅਠਾਰਾਂ ਕਿਲੋ ਦੁੱਧ ਤੱਕ ਦੱਸਿਆ, ਤੀਜੇ ਦੂਜੇ ਸੂਏ ਆਪਾਂ ਪੰਦਰਾਂ ਸੋਲਾਂ ਚ ਹੋਇਆ, ਪਰ ਪੰਦਰਾਂ ਕਿਲੋ ਵੀ ਰਮਾਨ ਨਾਲ ਮਹੀਂ ਦੁੱਧ ਚਵਾ ਦੂਗੀ।
ਹੂੰ
ਹਾਂ ਸੰਦੀਪ ਵੀਰ ਸਵਾ ਲੱਖ ਦੀ ਮੈਂ ਦਵਾਂਗੇ, ਵਿੱਚ ਛੋਟ ਛੱਪਾ ਕਰ ਦਾਂਗੇ।
ਚਲੋ ਜਾਣ ਦੋ, ਠੀਕ ਆ।
ਵੇਖ ਲੈ ਜੇ ਆ ਜਾ ਕਿੱਡੀ ਵੱਡੀ ਮਹੀਂ ਆ, ਵੱਡੀਆਂ ਮਹੀਆਂ ਕੋਈ ਛੋਟੀ ਨਾ ਸਮਝੇ।
ਨਹੀਂ ਠੀਕ, ਚਲੋ ਆ ਜਾਓ ਜੀ ਹੁਣ ਇੱਧਰ।
ਸੰਦੀਪ ਵੀਰ ਆ ਪਹਿਲਾ ਸੂਆ ਚੌਗੀ ਝੋਟੀ ਦੇ ਸਰੀਰ ਵਿਖਾ ਦੇ ਤੇ ਕੱਦ ਵਿਖਾ ਦੇ।
ਪਹਿਲਾ ਸੂਆ ਚਾਰ ਦੰਦ,
ਪਹਿਲਾ ਸੂਆ ਚਾਰ ਦੰਦ ਦਾ, ਥੋੜਾ ਜਿਹਾ ਬੱਚਾ ਚੁੰਗ ਗਿਆ ਉਰਲੇ ਬੰਨੇ, ਪਰ ਇੱਧਰ ਠੰਡੀ ਝੋਟੀ ਸੰਦੀਪ ਵੀਰ,
ਕੋਈ ਗੱਲ ਠੀਕ ਆ।
ਇੱਧਰ ਵਿਖਾ ਨਸਲ ਆ ਝੋਟੀ ਦੇ ਸੰਦੀਪ ਵੀਰ, ਡਰ ਗਈ ਮਾੜਾ ਜਿਹਾ।
ਆ ਦੇਖੋ, ਹੂੰ ਸਿੰਗ ਹੀ ਬੜਾ ਸੋਹਣਾ ਝੋਟੀ ਦਾ ਨਾ।
ਕੋਈ ਆਖੇ ਨਾ ਪਹਿਲੇ ਨੌਲ ਕਰਦੀ ਸੰਦੀਪ ਵੀਰ, ਗਿਆਰਾਂ ਕਿਲੋ ਸਟਾਰਟਿੰਗ ਦੁੱਧ ਆ, ਚੌਥੇ ਪੰਜਵੇਂ ਦਿਨ ਦੀ ਮੈਂ ਸੂਈ ਆ ਜੇ।
ਹੂੰ। ਅੱਛਾ, ਗਿਆਰਾਂ ਕਿਲੋ ਸਟਾ।
ਤੇ ਚੋਣ ਆ ਕਿਤੇ ਮੈਂ ਨੂੰ ਗਾਵਾਂ ਵਰਗੀ ਲੱਗੀ ਸੰਦੀਪ ਵੀਰ, ਜਿੱਦਾਂ ਗਾਵਾਂ ਦੀ ਚਵਾਈ ਹੁੰਦੀ ਆ, ਇੰਨੀ ਪੋਲੀ ਚੋਣ ਲੱਗੀ ਕਿਤੇ ਮੈਂ ਨੂੰ।
ਹਾਂ ਹਾਂ ਹਾਂ, ਬਿਲਕੁਲ। ਬਸ ਠੀਕ ਆ ਆ ਆ ਹਾਂ।
ਇੱਧਰ ਵੇਖੀ ਕਿਤੇ ਆ ਵੇ, ਹੱਥ ਲਾਉਣ ਦੀ ਲੋੜ ਨਹੀਂ ਪੈਂਦੀ, ਇੰਨੀ ਚਵਾਈ ਲੱਗੀ ਵੇਖ ਚੰਗੀ
ਨਹੀਂ, ਠੀਕ ਆ, ਬਿਲਕੁਲ ਬਿਲਕੁਲ।
ਆ। ਮੈਂ ਕਿਹਾ ਪਹਿਲੇ ਨੂੰ ਬੱਚਾ ਬੁੱਚਾ ਲੱਗ ਬੰਨਦੇ ਹੋਏ ਆ।
ਬੰਦ।
ਵੇਖੀ ਚਵਾਈ ਸੰਦੀਪ ਵੀਰ ਮੈਂ ਦੀ ਕਿਤੇ ਆ।
ਹੂੰ।
ਪਿੱਛੋਂ ਮਰਾਈ ਕੈਮਰਾ, ਡਰੇ ਨਾ, ਇੱਧਰ ਵੇਖ, ਡਰ ਗਈ ਮਾੜਾ ਜਿਹਾ ਸੰਦੀਪ ਵੀਰ।
ਥੋੜੇ ਘਬਰੋ ਘਬਰੋ, ਖੋਲ
ਇੰਨੀ ਠੰਡੀ ਦਿਹਾੜੀ 'ਚ ਭਾਵੇਂ ਚਾਰ ਵਾਰਾਂ ਚੋਲੋ, ਇੰਨੀ ਝੋਟੀ ਠੰਡੀ ਆ।
ਖੋਲੋ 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 ਤੁਸੀਂ ਖੋਲੋ।
ਤੇ ਗਿਆਰਾਂ ਕਿਲੋ ਤੋਂ ਸਟਾਰਟ ਹੋਈ ਝੋਟੀ ਸੰਦੀਪ ਵੀਰ, ਭਾਵੇਂ ਕੋਈ ਚਾਰ ਵਾਰਾਂ ਝੋਟੀ ਚੋਲੇ ਤੇ ਪਹਿਲਣ ਝੋਟੀ ਦਾ ਕੱਦ ਕਾਠ ਵਿਖਾ ਕੇ ਦੇ ਵੇਖ, ਸਿੰਘ ਵੇਖ ਲੱਗੀ, ਕੁਆਲਿਟੀ ਵੇਖ ਸੰਦੀਪ ਵੀਰ, ਮੂਰਤ ਆ ਮੂਰਤ ਆ।
ਲੋ ਜੀ, ਪਹਿਲਾ ਪੂਰੀ ਵੱਡੀ ਝੋਟੀ ਤੋਰੋ। ਨਹੀਂ, ਠੀਕ ਆ। ਐਂਡ ਆ ਕੇ ਆ ਸੋਟੀ ਫੜ ਲਓ ਮਾੜੀ ਜਿਹੀ, ਐ ਨਹੀਂ ਤੁਰ।
ਫੜੀਆਂ ਗਾੜੀਆਂ ਡੱਕੀ ਮਾੜੀ ਜੀ, ਬੱਚੇ ਦਾ ਗੱਲ ਦੀ ਆ ਡਰਦੀ ਹੈ ਕਹਿ ਸੰਦੀਪ ਵੀਰ।
ਹਾਂ, ਕਰ ਕਰੋ।
ਖੁੱਲੀ ਝੋਟੀ, ਆਪਾਂ ਨੁਕਤਾ ਸ਼ੁਕਤਾ ਮੇਕਅਪ ਕੀਤਾ ਉਹਦਾ, ਖੁੱਲੀ ਝੋਟੀ ਤਾਂ ਕਰਕੇ ਔਲ ਕਰਦੀ ਆ ਤੇ ਠੰਡੀ ਹੱਦੋਂ ਵੱਧ ਸੰਦੀਪ ਵੀਰ।
ਨਹੀਂ, ਠੀਕ ਆ।
ਵੇਖ ਝੋਟੀ ਕਿਤੇ, ਪਹਿਲਾਂ ਡੰਗਰ ਸੰਦੀਪ ਵੀਰ ਸੌ ਚੋਂ ਏਡਾ ਪਲਦਾ ਕਿਤੇ ਇੱਕ।
ਵਾਹ ਜੀ, ਆ ਜਾਓ ਜੀ, ਆ ਜਾਓ।
ਵੇਖ ਝੋਟੀ ਸੰਦੀਪ ਵੀਰ, ਹੈ ਕੋਈ ਸ਼ੱਕ ਝੋਟੀ 'ਚ?
ਬਿਲਕੁਲ ਜੀ। ਤੇ ਬਾਜੀ ਫਿਰ ਇਹਦਾ ਮੁੱਲ
ਸੰਦੀਪ ਵੀਰ ਕਿੰਨੇ ਦੀ ਝੋਟੀ ਵੇਖ ਤੂੰ ਕਿਤੇ ਹੈ
ਤੁਸੀਂ ਦੱਸ ਦਿਓ, ਤੁਸੀਂ ਦੱਸੋ।
ਸੰਦੀਪ ਵੀਰ? ਅੱਜ ਝੋਟੀ ਹਾਂ ਨਾ ਸਵਾ ਲੱਖ ਦੀ ਦੇਣੀ ਆ, ਪਰ ਏਡੀ ਝੋਟੀ ਕੋਈ ਸਵਾ ਦੀ ਦਊਗਾ ਨਹੀਂ ਸੰਦੀਪ ਵੀਰ।
ਨਹੀਂ, ਠੀਕ ਆ,
ਇੰਨੀ ਠੰਡੀ ਆ ਵੀ ਦਿਹਾੜੀ 'ਚ ਭਾਵੇਂ ਚਾਰ ਵਾਰਾਂ ਚੋਲੋ, ਗਿਆਰਾਂ ਕਿਲੋ ਦੁੱਧ ਹੁਣ ਭਾਵੇਂ ਤਿੰਨ ਟਾਈਮ ਕੋ ਚੋਲੇ, ਠੰਡੀ ਤੇਰੀ।
ਚਲੋ।
ਇੱਧਰ ਵਿਖਾ ਕੱਟੀ, ਦੂਜਾ ਸੂਆ ਸੰਦੀਪ ਵੀਰ। ਸਾਰੀਆਂ ਦੇ ਬੱਚੇ ਗਾੜੀ ਵਧੇ, ਬੱਚੇ ਲਾਏ ਆ ਮਈਆਂ ਨੂੰ, ਥਣ ਦੀ ਕੁਆਲਿਟੀ ਦਾ ਪਤਾ ਲੱਗਦਾ ਵੇਖ ਕੇ ਤੇ ਮੈਂ ਆ ਸੰਦੀਪ ਵੀਰ ਇਹ ਥੱਲੇ ਵੀ ਗਿਆਰਾਂ ਕਿਲੋ, ਉਹ ਨਾੜੂ ਨਾਲ ਆ, ਤੀਜੇ ਚੌਥੇ ਦਿਨ ਦੀ ਮਹੀਂ ਸੂਈ ਆ।
ਹਾਂ, ਦੁੱਧ ਕਿੰਨਾ ਜੀ? ਇਹ ਵੀ ਇਹ ਵੀ ਖੋਲੋ।
ਹਾਂ, ਅੱਖ ਵਿਖਾ ਸੰਦੀਪ ਵੀਰ ਮੈਂ ਦੀ ਕਿਤੇ, ਇੱਧਰ ਵੇਖ ਕਿਤੇ ਕੁਆਲਿਟੀ
ਲਓ ਜੀ, ਇਹ ਵੀ ਹਾਂ, ਚਿੱਟੀ ਅੱਖ ਤੇ ਵੇਖੋ, ਹੌਲੀ ਹੌਲੀ, ਧਿਆਨ ਨਾਲ ਧਿਆਨ ਨਾਲ, ਕੋਈ ਨਹੀਂ ਕੋਈ ਨਹੀਂ, ਤੋਰ ਲਓ ਤੋਰ ਲਓ, ਕੋਈ ਨਹੀਂ।
ਗੱਲ ਨਹੀਂ। ਵੇਖ ਸੰਦੀਪ ਵੀਰ ਮੈਂ ਦੀ ਕੁਆਲਿਟੀ, ਪਿੱਠ ਪੁੜਾ ਵੇਖ ਕੇ ਤੇ ਮੈਂ ਦਾ।
ਇਹ ਇੱਧਰ ਇੱਧਰ ਲਿਆਓ। ਕੱਟਾ ਕੱਟਾ ਨਾ ਮਗਰਾਂ ਦੇ।
ਕੱਟੀ ਕੱਟੀ ਸੰਦੀਪ, ਤੀਜੇ ਚੌਥੇ ਦਿਨ ਦੀ ਸੂਈ, ਗਿਆਰਾਂ ਕਿਲੋ ਦੁੱਧ ਪੱਕਾ।
ਅੱਛਾ, ਤੇ ਕੱਟੀ ਆ
ਇਹ ਗੱਲਾਂ ਬੋਲਾਂ ਵਾਲਾ ਦੁੱਧ ਨਹੀਂ ਜਿਹੜਾ ਹੈਗਾ, ਮੈਂ ਉਹੀ ਦੱਸਣ ਡਿਆ।
ਹੈ, ਬਸ ਬਸ ਜੀ ਬਸ।
ਇਹ ਗਾੜੀ ਕਿਸੇ ਦੀ ਸੇਵਾ ਤੇਰਾਂ ਚੋਲੇ, ਚੋਲਾਂ ਚੋਲੇ, ਬਾਰਾਂ ਚੋਲੇ।
ਹਾਂ,
ਵੇਖ ਝੋਟੀ ਸੰਦੀਪ ਵੀਰ, ਅੱਖ ਵੇਖ
ਇਹਦਾ ਮੁੱਲ?
ਸੰਦੀਪ ਵੀਰ। ਇੱਕ ਵੀਹ ਤੇ ਦੋ ਹਜ਼ਾਰ ਛੋੜ, ਇੱਕ ਅਠਾਰਾਂ ਦੀ ਝੋਟੀ ਦੇ ਦਾਂਗੇ। ਯੈਸ ਨੋ ਵੇਖ ਕੇ ਲੇਵਾ ਵੇ, ਫਾੜੀ ਵਾਲਾ ਲੇਵਾ ਲੱਗਾ ਵੇਖ, ਥਣ ਦੀ ਕੁਆਲਿਟੀ ਵੇਖ ਝੋਟੀ ਦੀ ਕਿਤੇ, ਵੇਖ ਝੋਟੀ ਇੱਕ ਲੱਖ ਅਠਾਰਾਂ ਹਜ਼ਾਰ ਦੀ ਸੰਦੀਪ ਵੀਰ।
ਚਲੋ, ਇੱਕ ਲੱਖ ਅਠਾਰਾਂ ਹਜ਼ਾਰ ਦੀ। ਠੀਕ ਹੈ, ਨਹੀਂ ਨਹੀਂ, ਠੀਕ ਠੀਕ, ਬਿਲਕੁਲ। ਬੰਦ। ਇੱਕ ਲੱਖ, ਚਲੋ ਜਾਣ ਦੋ ਫਿਰ।
ਆ ਪਲੂਣ ਕੱਟੀ ਸੂਈ ਆ, ਪਹਿਲਾ ਸੂਆ,
ਅੱਛਾ, ਇਹ ਵੀ ਪਹਿਲਾ ਸੂਆ।
ਪਹਿਲਾ ਸੂਆ ਸੰਦੀਪ ਵੀਰ। ਥਣ ਵਿਖਾ ਕੇ ਆਣ ਕੇ ਇੱਧਰ, ਇੱਧਰ ਵੇਖ ਕਿਤੇ, ਪਹਿਲਣ ਆ ਵੇਖ, ਇੰਨੀ ਠੰਡੀ ਆ ਧਾਰ ਤੇ ਮਿਲੂਗੀ।
ਕਿੰਨੀ ਸੀ ਲੈਣਾ?
ਆ ਵੇ ਚਾਰ ਦੰਦ ਆ ਸੰਦੀਪ ਵੀਰ, ਇੱਧਰ ਕੁਆਲਿਟੀ ਵਿਖਾ ਥਣ ਦੀ ਸੰਦੀਪ ਵੀਰ।
ਦੁੱਧ ਕਿੰਨਾ ਜੀ?
ਅੱਠ ਨੌ ਕਿਲੋ ਸਟਾਰਟ ਹੋਈ, ਅੱਠ ਨੌ ਕਿਲੋ ਤੋਂ।
ਅੱਠ ਨੌ ਕੋਲ ਸਟਾਰਟ ਹੀ ਹੋਈ ਆ।
ਵੇਖ ਚਵਾਈ ਵੇਖ ਦੇ ਸੰਦੀਪ ਵੀਰ, ਠੰਡੀ ਕੋਈ ਔਲ ਨਹੀਂ ਹੈਗੀ।
ਠੀਕ ਹੈ, ਇਹ ਵੀ ਖੋਲੋ।
ਪਹਿਲਾਂ ਨੂੰ ਇੰਨਾ ਹੀ ਬੜਾ ਹੁੰਦਾ ਆ ਵੀ ਜਿਹੜੀ ਪਹਿਲਣ ਝੋਟੀ ਸੂ ਕੇ ਉਸੇ ਵੇਲੇ ਮਿਲਣ ਲੱਗ ਪਏ ਨਾ ਸਹੀ ਸਲਾਮਤ, ਇੰਨਾ ਹੀ ਬੜਾ।
ਹੂੰ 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 ਹਾਂ, ਬਸ ਬਸ।
ਅੱਠ ਨੌ ਕਿਲੋ ਸਟਾਰਟਿੰਗ ਬੌਲਾ ਆ, ਪਰਸੋਂ ਦੀ ਸੂਈ, ਗਿੱਲਾ ਨਾੜੂ ਆ ਬੱਚੇ ਦਾ, ਵੇਖ ਲਾ।
ਅੱਠ ਨੌ, ਠੀਕ ਆ।
ਹਾਂ
ਲਓ ਜੀ, ਇਹ ਵੀ ਦੇਖੋ ਕਰਾ।
ਗਿਆਰਾਂ ਕਿਲੋ ਸੰਦੀਪ ਵੀਰ ਕੱਟੀ ਦੁੱਧ ਦੇ ਦੂਗੀ, ਤਾਜੀ ਸੂਈ ਬਿਲਕੁਲ ਅਜੇ।
ਅੱਛਾ, ਆ ਜਾਓ, ਆ ਜਾਓ।
ਐ ਪਿੱਠ ਪੁੜੇ ਵਾਲੀ, ਕੱਦ ਕਾਠ ਵਾਲੀ, ਨਿੱਕੀ ਨਹੀਂ ਜੋ ਹੈਗੀ।
ਹੂੰ ਹੂੰ
ਇਹ ਇਹ ਡਰ ਸੰਦੀਪ ਵੀਰ ਕਿੰਨੇ ਦੇ ਦਈਏ?
ਇਹਦਾ ਮੁੱਲ?
ਲੱਖ ਚੋਂ ਸੰਦੀਪ ਵੀਰ ਦੋ ਹਜ਼ਾਰ ਛੱਡ ਦਾਂ, ਕੱਟੀ ਦੁੱਧ ਗਿਆਰਾਂ ਬਾਰਾਂ ਕਿਲੋ।
ਚਲੋ ਪੰਜ ਹੀ ਜਾਣ ਦੋ, ਪਚਾਨਵੇਂ ਜਾਣ ਦੋ।
ਪਚਾਨਵੇਂ ਦੀ ਹੋ ਗਈ ਸੰਦੀਪ ਵੀਰੇ, ਯੈਸ ਨੋ ਵਾਲਾ ਮੁੱਲ ਹੀ ਹੁਣ ਆ।
ਚਲੋ ਬਸ ਠੀਕ ਆ। ਤੇ ਆਹੋ ਨੂਰਾ ਪਰਲੀ
ਸੰਦੀਪ ਵੀਰੇ ਵੀ ਸੂਈ ਆ ਤਾਜੀ ਸੰਦੀਪ ਵੀਰ, ਬਾਰਾਂ ਕਿਲੋ ਇਹਦੇ ਤੇ ਨੂਰਾ ਨਾ ਕਹਿ ਇਹਨੂੰ, ਇਹ ਚੌਦਾਂ ਕਿਲੋ ਵਾਲੀ ਮੈਂ, ਚੌਦਾਂ ਕਿਲੋ ਦੁੱਧ।
ਨਹੀਂ, ਚਲੋ ਹੈ ਫਿਰ ਵੀ ਨੂਰਾ ਹੀ ਆ,
ਥਣ ਦੀ ਕੁਆਲਿਟੀ ਵਿਖਾ ਕੇ ਤੇ ਮੈਂ ਦੀ ਕਿਤੇ ਇੱਧਰ ਇੱਧਰ ਵਿਖਾ ਕੇ ਤੇ ਥਣ ਇੱਧਰ ਲੱਗਾ ਆਣ ਕੇ
ਨੂਰਾ ਨੂਰਾ ਹੀ ਕਿ ਨਹੀਂ? ਦੁੱਧ ਵਾਲੀ ਫਿਰ ਐ ਕਹਿ ਰਹੀ ਦੁੱਧ ਵਾਲੀ ਇਹਨੂੰ ਰਾਗ ਨਹੀਂ।
ਆਹ ਵੇਖ ਦੇ ਸੰਦੀਪ ਵੀਰ, ਉਂਗਲ ਉਂਗਲ ਜਿੱਡੀ ਮੋਟੀ ਧਾਰ ਆ ਮੈਂ ਦੀ।
ਹਾਂ, ਹੁਣ ਚੋਰਾ ਕੋਲ ਇਸ ਟਾਈਮ ਤੋਂ ਤਿਆਰ ਹੈ।
ਮੈਂ ਨਾ ਸੰਦੀਪ ਚੌਥੇ ਪੰਜਵੇਂ ਦਿਨ ਦੀ ਸੂਈ ਥੱਲੇ ਬਾਰਾਂ ਕਿਲੋ ਤੇ ਮੈਂ ਚੱਲੀ ਆ ਜੇ।
ਥਣ ਵੀ ਬੜਾ ਜ਼ਬਰਦਸਤ ਹੈਗਾ।
ਆ ਥਣ ਬਾਅਦ ਦੂਜਾ ਹੀ ਸੂਆ ਸੰਦੀਪ ਵੀਰ ਮੈਂ ਦਾ, ਥੋੜਾ ਲਿੱਸਾ ਪਾਣਿਆ ਮੈਂ ਨਾਲ ਦੇ ਪੱਠੇ ਜੀ ਨਹੀਂ ਲਾਇਆ, ਥੋੜਾ ਜਿਹਾ ਕੱਦ ਕਾਠ ਵੇਖ ਤੇ ਸ਼ਾਹੀ ਵੇਖ ਮੈਂ ਤੇ।
ਦੂਜਾ ਸੂਆ, ਵਾਹ ਜੀ, ਦੁੱਧ ਵਾਲੀ ਆ ਮੈਂ।
ਹਾਂ, ਦੁੱਧ ਵਾਲੀ ਮੈਂ ਸੰਦੀਪ ਵੀਰ, ਜੇ ਕੋਈ ਪੰਜ ਚਾਰ ਦਿਨ ਮਹੀਂ ਸਾਂਭੂ, ਦਸ ਦਿਨ ਦੁੱਧ ਚੌਦਾਂ ਕਿਲੋ ਮਹੀਂ ਦੇ ਦੂਗੀ।
ਠੀਕ ਆ, ਬਿਲਕੁਲ ਜੀ।
ਹਾਂ, ਥਣ ਥੁਣ ਦੀ ਕੁਆਲਿਟੀ ਕਿੰਨੀ, ਸਾਰੀਆਂ ਮਈਆਂ ਨੂੰ ਸਿਰੇ ਦਾ ਥਣ ਇਹਨੂੰ ਲੱਗਾ ਸੰਦੀਪ ਵੀਰ। ਵਿਰਲ ਵਿਰਲ ਵੇਖ ਥਣਾਂ ਦੀ ਕਿੰਨੀ ਕਿਤੇ।
ਇਹਦਾ ਮੁੱਲ ਫਿਰ
ਸੰਦੀਪ ਵੀਰ ਸੇਮ ਹੀ ਦੇਣੀਆਂ ਨੇ ਇਹ ਤੇ ਉਹ ਪਰਲੀ ਪਚਾਨਵੇਂ ਪਚਾਨਵੇਂ ਦੀਆਂ, ਪਚਾਨਵੇਂ ਪਚਾਨਵੇਂ ਦੀਆਂ, ਯੈਸ ਨੋ ਹੀ।
ਇੱਕ ਲੱਖ ਅਠਾਰਾਂ ਹਜ਼ਾਰ। ਅੱਛਾ, ਪਚਾਨਵੇਂ ਵੀ ਪਚਾਨਵੇਂ। ਲਓ ਜੀ, ਯੈਸ ਨੋ ਹੀ ਆ, ਪਚਾਨਵੇਂ ਪਚਾਨਵੇਂ ਹਜ਼ਾਰ ਦੀ।
ਹਾਂ, ਦੁੱਧ ਵਾਲੀ ਮਹੀਂ ਸੰਦੀਪ ਵੀਰ।
ਚਲੋ ਦੁੱਧ ਵਾਲੀ ਆ ਤੇ ਲੈ ਜੀ।
ਹਾਂ, ਫੜ ਲਾ।
ਦੇਖੋ ਜੀ, ਬਿਲਕੁਲ ਜੀ।
ਬਾਕੀ ਸੰਦੀਪ ਵੀਰ ਇਹੋ ਮਾਲ ਆ ਆਪਣੇ ਕੋਲ, ਦੁਬਾਰਾ ਛੋਟੀ ਮਹੀਂ ਨਹੀਂ ਕਿ ਕੋਈ ਹੈਗੀ ਆ।
ਹਾਂ
ਮਹੀਂ ਫੇਰ ਵਿਖਾ ਦੇ ਵੀ ਕਿੱਡਾ ਕੱਦ ਆ ਇਹਦੀ। ਥੋੜੀ ਸੰਦੀਪ ਵੀਰ ਬਣਤਰ ਆ ਨਾ ਇਹਦੀ, ਗੋਡੀ ਥੋੜੀ ਛੋਟੀ ਆ, ਮੈਂ ਇਹ ਵੀ ਓਡੀ ਆ, ਪਰ ਆਹ ਸਿਰਾ ਹੀ ਆ ਨਾ ਜਿਹਨੂੰ ਕਹਿੰਦੇ ਮੈਂ ਮਹੀਂ ਵੇਖ, ਜਹਾਜ਼ ਹੀ ਆ ਜਿਹਨੂੰ ਕਹਿੰਦੇ ਆ, ਜੰਬੂ ਜਹਾਜ਼।
ਹੂੰ ਹਾਂ ਹਾਂ ਨਹੀਂ, ਇਹ ਤਾਂ ਫਿਰ ਐਂਡ ਹੀ ਆ ਜੀ, ਜਹਾਜ਼ ਬਾਕੀ ਜਹਾਜ਼ ਹੀ ਆ। ਚਲੋ
ਬਾਕੀ ਇਹੋ ਮਾਲ ਹੈ ਸੰਦੀਪ ਵੀਰ, ਤਸੱਲੀ ਕਰਕੇ ਦੋ ਟਾਈਮ ਚੋਲੇ ਕੋਈ ਤਿੰਨ ਟਾਈਮ ਚੋਲੇ, ਮੇਰਾ ਭਰਾ ਵੀਡੀਓ ਕਾਲ ਤੇ ਚਵਾਲੇ, ਬਾਅਦ ਚ ਉਲਾਮਾ ਨਾ ਦਵੇ, ਹਨਾ?
ਠੀਕ ਆ, ਬਿਲਕੁਲ ਜੀ।
ਸਹੀ ਗੱਲ ਹੈ ਨਾ? ਨਾ ਮੇਰਾ ਸ਼ੇਰਾ ਸੰਧੂ ਤੇ ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ, ਏਰੀਆ ਫਤਿਹਗੜ੍ਹ ਚੂੜੀਆਂ। ਆਓ ਤਸੱਲੀ ਕਰਕੇ ਫੇਰ ਖੜੋ। ਠੀਕ ਹੈ, ਧੰਨਵਾਦ ਜੀ।